ਮਸ਼ਹੂਰ ਬਾਡੀ ਬਿਲਡਰ ਵਰਿੰਦਰ ਘੁੰਮਣ ਹੋਰਾਂ ਦੀ ਕੱਲ ਜਿਹੜੀ ਹੈ ਉਹ ਸ਼ਾਮ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਹਾਰਟ ਅਟੈਕ ਆਉਣ ਦੇ ਨਾਲ ਮੌਤ ਹੋ ਗਈ। ਅ, ਛੋਟਾ ਜਿਹਾ ਮਾਈਨਰ ਜਿਹੜਾ ਹੈ ਉਹ ਕਹਿੰਦੇ ਸੀਗੇ ਕਿ ਆਪਰੇਸ਼ਨ ਹੋਣਾ ਸੀਗਾ, ਉਸ ਦੌਰਾਨ ਉਹਨਾਂ ਨੂੰ ਜਿਹੜਾ ਹੈ ਉਹ ਹਾਰਟ ਅਟੈਕ ਆਇਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ। ਪੂਰਾ ਅ, ਜਿਹੜਾ ਹੈਗਾ ਹੈ ਉਹ ਬਾਡੀ ਬਿਲਡਰ ਜਗਤ ਕਹਿ ਲਓ, ਬਾਲੀਵੁੱਡ, ਪੋਲੀਵੁੱਡ ਜਾਂ ਫਿਰ ਉਸ ਤੋਂ ਲਹਿਦਾ ਹੋਰ ਹੋਣ, ਉਹਨਾਂ ਸਾਰਿਆਂ ਦੇ ਵਿੱਚ ਇਸ ਵਕਤ ਦੁੱਖ ਹੈਗਾ, ਕਿਉਂਕਿ ਕਿਸੇ ਨੇ ਵੀ ਇਸ ਤਰੀਕੇ ਦੇ ਨਾਲ ਨਹੀਂ ਸੋਚਿਆ ਸੀਗਾ ਕਿ ਜੋ ਦੂਸਰਿਆਂ ਦੇ ਲਈ ਮੋਟੀਵੇਸ਼ਨ ਬਣਦਾ ਹੋਵੇ ਉਸ ਦੀ ਇਸ ਤਰੀਕੇ ਦੇ ਨਾਲ ਮੌਤ ਹੋ ਜਾਵੇਗੀ। ਇਸ ਵਕਤ ਅਸੀਂ ਜਮਸ਼ੇਰ ਦੇ ਵਿੱਚ ਖੜ੍ਹੇ ਹਾਂ, ਜਿਸ ਜਗ੍ਹਾ ਦੇ ਉੱਪਰ ਉਹਨਾਂ ਦੀ ਡੇਅਰੀਆਂ ਨੇ। ਇੱਥੇ ਹੀ ਉਹਨਾਂ ਦੇ ਫਾਦਰ ਸਾਹਿਬ ਦਾ ਘਰ ਹੈਗਾ ਹੈ, ਜੱਦੀ ਘਰ ਹੈ। ਤਾਂ ਇਹ ਤੁਸੀਂ ਮੇਰੇ ਪਿੱਛੇ ਜ਼ਰੂਰ ਡੇਅਰੀਆਂ ਜ਼ਰੂਰ ਦੇਖ ਰਹੇ ਹੋਵੋਗੇ। ਇਹ ਅ, ਇਸ ਜਗ੍ਹਾ ਦੇ ਉੱਪਰ ਜਿਹੜਾ ਹੈ ਵਰਿੰਦਰ ਘੁੰਮਣ ਹੋਰੀ ਆਪ ਆਉਂਦੇ ਸੀਗੇ, ਖੁਦ ਜਿਹੜਾ ਹੈ ਉਹ ਕੰਮ ਕਰਾਉਂਦੇ ਸੀਗੇ ਅਤੇ ਆਪਣੇ ਸਰੀਰ ਨੂੰ ਜਿਹੜਾ ਹੈ ਉਹ ਤੰਦਰੁਸਤ ਰੱਖਦੇ ਸੀਗੇ। ਤੁਸੀਂ ਇਹ ਗਾਵਾਂ ਜ਼ਰੂਰ ਦੇਖਦੇ ਹੋਵੋਗੇ, ਜਿੰਨੀਆਂ ਵੀ ਤੁਹਾਨੂੰ ਗਾਵਾਂ ਦਿਖਦੀਆਂ ਨੇ, ਇਹਨਾਂ ਸਾਰਿਆਂ ਦੇ ਨਾਲ ਅ, ਗਾਵਾਂ ਮੱਝਾਂ ਹੋਣਗੀਆਂ ਜਿਹੜੀਆਂ, ਇਹਨਾਂ ਸਾਰਿਆਂ ਦੇ ਨਾਲ ਜਿਹੜਾ ਹੈ ਵਰਿੰਦਰ ਘੁੰਮਣ ਹੋਰੀ ਆਪ ਜਿਹੜਾ ਹੈ ਉਹ ਰਹਿੰਦੇ ਸੀਗੇ, ਸੇਵਾ ਕਰਦੇ ਸੀਗੇ ਅਤੇ ਇਸ ਜਗ੍ਹਾ ਤੋਂ ਜਿਹੜਾ ਹੈਗਾ ਹੈ ਉਹਨਾਂ ਹਾਂ ਨੇ ਆਪਣਾ ਜਿਹੜੀ ਹੈ ਉਹ ਜ਼ਿੰਦਗੀ ਸ਼ੁਰੂਆਤ ਕੀਤੀ ਸੀ। ਮੇਰੇ ਉੱਪਰ ਤੁਸੀਂ ਦੇਖ ਰਹੇ ਹੋਵੋਗੇ, ਉੱਪਰ ਅ, ਜਿਹੜਾ ਹੈ ਉਹ ਉਹਨਾਂ ਦੇ ਫਾਦਰ ਸਾਹਿਬ ਰਹਿੰਦੇ ਸੀਗੇ ਪਹਿਲਾਂ, ਤੇ ਉਸ ਹੀ ਜਗ੍ਹਾ ਦੇ ਉੱਪਰ ਲਿਆ ਕੇ ਜਿਹੜੀ ਹੈ ਉਹਨਾਂ ਦੀ ਡੈੱਡ ਬੋਡੀ ਨੂੰ ਅ, ਰੱਖਿਆ ਗਿਆ ਹੈਗਾ ਹੈ। ਤੇ ਹਾਲਾਂਕਿ ਉੱਪਰ ਜਿਹੜਾ ਹੈ ਉਹ ਨਹੀਂ ਜਾਣ ਦਿੱਤਾ ਜਾ ਰਿਹਾ ਹੈ, ਕਿਉਂਕਿ ਪਰਿਵਾਰ ਦਾ ਕਹਿਣਾ ਹੈ ਕਿ ਬਈ ਅ, ਬਹੁਤ ਜ਼ਿਆਦਾ ਮਤਲਬ ਅ, ਲੋਕ ਇਕੱਠੇ ਜਿਹੜਾ ਹੈ ਉਹ ਨਾ ਹੋਣ, ਇਸ ਕਾਰਨ ਉੱਪਰ ਹਜੇ ਤੱਕ ਤਾਂ ਮਤਲਬ ਕਿਸੇ ਨੂੰ ਇਸ ਤਰੀਕੇ ਦੇ ਨਾਲ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਹਾਲ ਫਿਲਹਾਲ ਦੀ ਘੜੀ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ ਅ, ਉੱਪਰ ਦੀ, ਜੋ ਤੁਹਾਨੂੰ ਦਿਖਾਉਣ ਦੀ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ, ਕਿਉਂਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗੀ ਜਾ ਰਿਹਾ, ਉੱਦਾਂ ਉੱਦਾਂ ਜਿਹੜਾ ਹੈ ਉਹ ਲੋਕ ਆਉਂਦੇ ਹੋਏ ਨਜ਼ਰ ਆ ਰਹੇ ਨੇ। ਅ, ਇਹ ਤੁਸੀਂ ਸਵਰਾਜ ਦਾ ਟਰੈਕਟਰ ਜ਼ਰੂਰ ਦੇਖ ਰਹੇ ਹੋਵੋਗੇ। ਇਸ ਟਰੈਕਟਰ ਦੇ ਉੱਪਰ ਤੁਸੀਂ ਵੀਡੀਓਜ਼ ਵੀ ਬਹੁਤ ਦੇਖੀਆਂ ਹੋਣਗੀਆਂ ਵਰਿੰਦਰ ਘੁੰਮਣ ਹੋਰਾਂ ਦੀਆਂ, ਤੇ ਉਹ ਕਿਸ ਤਰੀਕੇ ਦੇ ਨਾਲ ਘੁਲਦੇ ਸੀਗੇ ਉਹ ਵੀ ਤੁਹਾਨੂੰ ਜ਼ਰੂਰ ਦੇਖਣ ਦੀ ਕੋਸ਼ਿਸ਼ ਕੀਤੀ। ਕਿ ਕੁਝ ਪਰਿਵਾਰ ਦਾ ਕੀ ਹਾਲ ਹੈ ਜੀ ਅੰਦਰ?
ਕੁਛ ਨਹੀਂ, ਜਿੰਦਾ ਜਵਾਨ ਪੁੱਤ ਗਿਆ ਹੋਵੇ, ਪਰਿਵਾਰ ਦਾ ਤਾਂ ਤੁਹਾਨੂੰ ਪਤਾ ਹੀ ਹੈ।
ਪਰਿਵਾਰ ਕੋਈ ਇੱਕ ਕਹਿੰਦੇ ਸੀਗੇ ਕਿ ਵੀ ਹਸਪਤਾਲ ਦੇ ਵਿੱਚ ਕੁਝ ਹੋਇਆ, ਪਰਿਵਾਰ ਨੇ ਗੱਲਬਾਤ ਦੱਸੀ ਇਦਾਂ ਦਾ ਕੁਝ ਕੀ ਹੋਇਆ?
ਬਹੁਤ ਹਜੇ ਪਰਿਵਾਰ ਕੁਛ ਨਹੀਂ ਕੁਛ ਕਹਿ ਰਿਹਾ,
ਹੂੰ
ਕਿਉਂਕਿ ਜਿਹੜੇ ਉਹਨਾਂ ਦੇ ਪਿਤਾ ਜੀ ਨੇ ਉਹ ਤਾਂ ਤੁਹਾਨੂੰ ਪਤਾ ਹੀ ਹੈ, ਬੋਲ ਹੀ ਨਹੀਂ ਸਕਦੇ ਵਿਚਾਰੇ, ਜੋ ਇਸ ਟਾਈਮ ਸਿਚੁਏਸ਼ਨ ਹੈਗੀ ਹੈ।
ਹੂੰ ਹੂੰ ਕਹਿੰਦੇ ਸੀ ਬਈ ਦੂਜਿਆਂ ਦੇ ਲਈ ਮੋਟੀਵੇਸ਼ਨ ਬਣਿਆ।
ਹਾਂ, ਮਿਲੇ ਰਾਜੀ।
ਠੀਕ ਹੈ, ਬਿਲਕੁਲ। ਲੋਕ ਦੇਖੋ, ਇਹ ਤੁਸੀਂ ਹੌਲੀ ਹੌਲੀ ਲੋਕ ਜਾ ਰਹੇ ਨੇ ਉਹਨਾਂ ਵੱਲੋਂ ਉੱਪਰ ਜਾ ਕੇ ਜਿਹੜਾ ਹੈ ਉਹ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਦੁੱਖ ਬਹੁਤ ਵੱਡਾ ਹੈ। ਇਕਲੌਤਾ ਜਿਹੜਾ ਹੈਗਾ ਉਹ ਪੁੱਤਰ ਹੈ, ਇੱਕ ਪੁੱਤਰ ਰਹਿ ਗਿਆ ਸੀ ਆਖਰੀ, ਤੇ ਉਸ ਪੁੱਤਰ ਦੀ ਵੀ ਇਸ ਤਰੀਕੇ ਦੇ ਨਾਲ ਜਦੋਂ ਮੌਤ ਹੋ ਜਾਵੇ, ਇਸ ਤਰੀਕੇ ਦੇ ਨਾਲ ਜਦੋਂ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਵੇ, ਤਾਂ ਬਹੁਤ ਵੱਡਾ ਜਿਹੜਾ ਹੈ ਉਹ ਸਦਮਾ ਲੱਗਦਾ ਹੈ। ਤਾਂ ਇਹ ਤੁਸੀਂ ਲੋਕ ਹੌਲੀ ਹੌਲੀ ਜਾਂਦੇ ਹੋਏ ਜ਼ਰੂਰ ਦੇਖੋ। ਘਰ ਦੇ ਵਿੱਚ ਹਾਲਾਤ ਉੱਪਰ ਦੇ ਸ਼ਾਇਦ ਤੁਹਾਨੂੰ ਨਹੀਂ ਦਿਖਾ ਪਾ ਰਿਹਾ ਹੋਊਗਾ, ਪਰ ਜੋ ਕੁਝ ਇਸ ਜਗ੍ਹਾ ਦੇ ਉੱਪਰ ਮਾਹੌਲ ਬਣਿਆ ਉਹ ਤੁਸੀਂ ਜ਼ਰੂਰ ਦੇਖੋ। ਬਾਈ ਜਿਹੜੇ ਬਾਡੀ ਬਿਲਡਰ ਹੈਗੇ ਨੇ, ਜੋ ਉਹਨਾਂ ਦੇ ਨਾਲ ਰਹਿੰਦੇ ਸੀ, ਜਿੰਮ ਜਾਂਦੇ ਸੀਗੇ, ਉਹ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਕਿਉਂਕਿ ਇਨਸਪੀਰੇਸ਼ਨ, ਜਿਵੇਂ ਦੱਸਿਆ ਕਿ ਇਨਸਪੀਰੇਸ਼ਨ ਰਿਹਾ ਬਾਈ, ਸਾਰਿਆਂ ਦੇ ਲਈ ਇਨਸਪੀਰੇਸ਼ਨ ਹੈਗਾ ਹੈ, ਤੇ ਉਹ ਜਦੋਂ ਇਸ ਤਰੀਕੇ ਦੇ ਨਾਲ ਤੁਰ ਜਾਵੇ ਤਾਂ ਉਦੋਂ ਬਹੁਤ ਵੱਡਾ ਜਿਹੜਾ ਹੈ ਉਹ ਦੁੱਖ ਲੱਗਦਾ ਹੈ। ਉਹਨਾਂ ਦੇ ਮਨ ਦੇ ਵਿੱਚ ਕੀ ਕੁਝ ਬੀਤ ਰਹੀ ਹੋਵੇਗੀ ਉਹ ਸ਼ਾਇਦ ਉਹੀ ਦੱਸ ਸਕਦੇ ਨੇ, ਜਾਂ ਫਿਰ ਉਹਨਾਂ ਦੇ ਜਜ਼ਬਾਤ ਜਿਹੜੇ ਨੇ ਉਹ ਦੱਸ ਸਕਦੇ ਨੇ, ਉਹਨਾਂ ਦੇ ਫੇਸ ਜਿਹੜੇ ਨੇ ਉਹ ਦੱਸ ਰਿਹਾ ਕਿ ਕੀ ਕੁਝ ਉਹਨਾਂ ਦੇ ਉੱਪਰ ਇਸ ਵਕਤ ਬੀਤ ਰਹੀ ਹੈ। ਹਾਲ ਫਿਲਹਾਲ ਦੀ ਘੜੀ ਦੁੱਖ ਬਹੁਤ ਵੱਡਾ ਹੈ, ਇਹਨਾਂ ਦਾ ਕਹਿਣਾ ਬਹੁਤ ਹੀ ਵੱਡਾ ਇਹ ਦੁੱਖ ਹੈ, ਤੇ ਇਹ ਦੁੱਖ ਜਿਹੜਾ ਹੈ ਉਹ ਖਤਮ ਨਹੀਂ ਹੋਣ ਵਾਲਾ, ਕਿਉਂਕਿ ਉਹ ਪੁੱਤ ਜੋ ਘਰ ਦੇ ਲਈ ਨਹੀਂ, ਪੰਜਾਬ ਦੇ ਨਹੀਂ, ਭਾਰਤ ਦੇ ਲਈ ਇਨਸਪੀਰੇਸ਼ਨ ਬਣਿਆ, ਇੱਕ ਜਿਹੜਾ ਹੈਗਾ ਏ ਉਹ ਮਾਸ ਮਦਿਰਾ ਨੂੰ ਛੱਡ, ਜੋ ਕੁਝ ਕਿਸੇ ਵੀ ਤਰੀਕੇ ਦੇ ਨਾਲ ਉਸ ਚੀਜ਼ ਦਾ ਨਾ ਸੇਵਨ ਕਰ, ਆਪਣੇ ਆਪ ਨੂੰ ਵੈਜੀਟੇਰੀਅਨ ਤਰੀਕੇ ਦੇ ਨਾਲ ਇਸ ਤਰੀਕੇ ਦੀ ਬਾਡੀ ਬਣਾ ਕੇ ਅਤੇ ਦੁਨੀਆ ਦੇ ਉੱਪਰ ਛਾ ਜਾਣਾ, ਉਹ ਬੰਦਾ ਜਦੋਂ ਇਸ ਤਰੀਕੇ ਦੇ ਨਾਲ ਤੁਰ ਜਾਂਦਾ ਹੈ ਤੇ ਤੁਸੀਂ ਸੋਚੋ ਕਿ ਕੀ ਕੁਝ ਬੀਤਦੀ ਹੋਵੇਗੀ ਜੋ ਉਸ ਨੂੰ ਚਾਹੁੰਦੇ ਸੀਗੇ। ਇੱਕ ਮਿਲੀਅਨ ਤੋਂ ਵੀ ਵੱਧ ਜਿਹੜੇ ਨੇ ਉਹ ਚਾਹਣ ਵਾਲੇ ਸੀਗੇ ਸੋਸ਼ਲ ਮੀਡੀਆ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ, ਅਤੇ ਉਸ ਤੋਂ ਇਲਾਵਾ ਹੋਰ ਵੀ ਵੱਡਾ ਪਰਿਵਾਰ ਉਹਨਾਂ ਦਾ, ਸੋਸ਼ਲ ਪਰਿਵਾਰ ਬਹੁਤ ਵੱਡਾ ਰਿਹਾ, ਪਰ ਉਸ ਤੋਂ ਵੀ ਵੱਡਾ ਉਹਨਾਂ ਦੇ ਘਰ ਦੇ ਪਰਿਵਾਰ ਜੀ ਨੇ ਲਗਾਤਾਰ ਆ ਰਹੇ ਨੇ। ਜਿਸ ਜਗ੍ਹਾ ਦੇ ਉੱਪਰ ਡੇਅਰੀ ਹੈ ਉਹ ਉੱਥੇ ਦੇ ਲੋਕ ਵੀ ਆਲੇ ਦੁਆਲੇ ਦੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਉਹ ਸਾਰੇ, ਕਿਉਂਕਿ ਦੁੱਖ ਬਹੁਤ ਵੱਡਾ ਹੈ ਉਹਨਾਂ ਦਾ, ਸਾਰੇ ਦੁੱਖ ਮਨਾਉਣ ਦੇ ਲਈ ਜਿਹੜਾ ਹੈ ਉਹ ਹੌਲੀ ਹੌਲੀ ਆਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤੁਸੀਂ ਜ਼ਰੂਰ ਮੱਝਾਂ ਜ਼ਰੂਰ ਦੇਖ ਰਹੇ ਹੋਵੋਗੇ, ਤਕਰੀਬਨ ਪੰਜ ਸੱਤ ਸੌ ਮੱਝਾਂ ਹੋਣਗੀਆਂ। ਤਾਂ ਇਹਨਾਂ ਸਾਰਿਆਂ ਦੇ ਨਾਲ ਵੀ ਜਿਹੜਾ ਹੈ ਵਰਿੰਦਰ ਘੁੰਮਣ ਹੋਰੀ ਆਪ ਜਿਹੜਾ ਹੈ ਉਹ ਰਹਿੰਦੇ ਰਹੇ, ਇਹਨਾਂ ਦੀਆਂ ਸੇ ਸੇਵਾ ਕਰਦੇ ਰਹੇ। ਤਾਂ ਉਹ ਚੀਜ਼ ਜਿਹੜੀ ਹੈ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਹੈ ਉਹ ਖਲਦੀ ਹੋਈ ਵੀ ਨਜ਼ਰ ਆ ਰਹੀ ਹੈ। ਦੇਖਣ ਨੂੰ ਬਹੁਤ ਕੁਛ ਮਿਲਦਾ ਸੀਗਾ ਉਹਨਾਂ ਤੋਂ, ਸਿੱਖਣ ਨੂੰ ਬਹੁਤ ਕੁਛ ਮਿਲਦਾ ਸੀਗਾ, ਜੋ ਲੋਕ ਕਹਿੰਦੇ ਸੀਗੇ ਉਹ ਚੀਜ਼ ਕਹਿੰਦੇ ਨੇ ਕਿ ਵੀ ਖਲ ਰਹੀ ਹੈ, ਤੇ ਉਹ ਹੁਣ ਕਿਵੇਂ ਅਸੀਂ ਜਿਹੜਾ ਉਹ ਕਿਹੜੇ ਜ਼ਬਾਨ ਤੋਂ ਦੱਸੀਏ। ਹਾਲਾਂਕਿ ਲੋਕ ਗੱਲਬਾਤ ਇਸ ਵਕਤ ਕਿਸੇ ਵੀ ਤਰੀਕੇ ਦੇ ਨਾਲ ਕਰਨ ਨੂੰ ਤਿਆਰ ਨਹੀਂ, ਕਿਉਂਕਿ ਮੂੰਹ ਦੇ ਵਿੱਚ ਸ਼ਬਦ ਨਹੀਂ ਹੈਗੇ ਨੇ, ਮਨ ਦੇ ਵਿੱਚ ਸੋਚ ਹੈ ਕਿ ਬਈ ਉਹ ਬੰਦਾ ਜੋ ਸਭ ਦੇ ਲਈ ਇੰਸਪੀਰੇਸ਼ਨ ਰਿਹਾ, ਸਭ ਨੂੰ ਸਿਖਾਉਂਦਾ ਰਿਹਾ, ਉਹ ਇਸ ਤਰੀਕੇ ਦੇ ਨਾਲ ਹਾਰਟ ਅਟੈਕ ਦੇ ਨਾਲ ਜਿਹੜਾ ਹੈ ਆਏਗਾ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਵੇਗੀ, ਕਿਸੇ ਨੇ ਨਹੀਂ ਸੋਚਿਆ ਸੀ। ਕੈਮਰਾ ਪਰਸਨ ਵਪਨ ਦੇ ਨਾਲ ਰਾਜੂ ਗੁਪਤਾ, ਜਮਸ਼ੇਦ ਖਾਸ, ਜਲੰਧਰ।